ਮੈਡੀਕਲ ਫੀਲਡ ਦਾ ਸਟੂਡੈਂਟ ਹੈ ਤੇ ਉੱਧਰ ਜਾ ਕੇ ਉਹ ਮੈਡੀਕਲ ਕਰਨਾ ਚਾਹੁੰਦਾ, ਫਿਰ ਉਹਨਾਂ ਲਈ ਮਿਨੀਮਮ ਰਿਕੁਆਇਰਮੈਂਟਸ ਮਾਰਕਸ ਦੀ ਗੱਲ ਕਰੀਏ ਜਾਂ ਆਈਲਟਸ ਦੀ, ਉਹ ਕੀ ਰਹਿੰਦੀ ਹੈ?
ਦੇਖੋ, ਮੈਡੀਕਲ 'ਚ ਬਹੁਤ ਸਾਰੇ ਕੋਰਸਿਸ ਹੈਗੇ ਆ, ਖਾਸ ਕਰਕੇ ਜਿਵੇਂ ਆਪਾਂ ਕਿਸੇ ਬੱਚੇ ਨੇ ਨਰਸਿੰਗ ਕਰਨੀ ਆ, ਤੁਸੀਂ ਨਰਸਿੰਗ ਕਰਨ ਲਈ ਪਹਿਲੀ ਗੱਲ ਆ ਤਾਂ ਵੀ ਹਰ ਕੰਟਰੀ ਦੀ ਅਲੱਗ-ਅਲੱਗ ਪਾਲਿਸੀ ਆ। ਜੇ ਆਪਾਂ australia ਦੀ ਗੱਲ ਕਰੀਏ, australia ਵਿੱਚ ਸੱਤ ਈਚ ਦੀ ਰਿਕੁਆਇਰਮੈਂਟ ਹੈ।
ਓਕੇ, ਸੱਤ ਈਚ ਹਰ ਮੋਡਿਊਲ ਚੋਂ।
ਸੱਤ ਈਚ, ਹਾਂਜੀ, ਸੱਤ ਈਚ ਦੀ ਰਿਕੁਆਇਰਮੈਂਟ ਹੈ।
ਓਕੇ
ਪਲੱਸ ਜੇ ਆਪਾਂ ਗੱਲ ਕਰੀਏ ਪਰਸੈਂਟੇਜ ਦੀ, ਪਚੱਤਰ ਪਰਸੈਂਟ ਅਬਵ ਨੰਬਰ ਹੋਣੇ ਚਾਹੀਦੇ ਹੈ, ਯਾਨੀ ਕਿ ਬਾਇਓ ਪੜ੍ਹੀ ਹੋਣੀ ਜ਼ਰੂਰੀ ਚਾਹੀਦੀ ਹੈ।
ਓਕੇ
ਉਸ ਦੇ ਨਾਲ ਹੀ ਜੇ ਆਪਾਂ canada ਦੀ ਗੱਲ ਕਰੀਏ, ਨਰਸਿੰਗ ਕਰਨੀ ਹੈ, ਪਲੱਸ ਟੂ ਬਾਇਓ 'ਚ ਤਾਂ ਪੜ੍ਹੀ ਹੋਣੀ ਚਾਹੀਦੀ ਹੈ, ਸੱਤ ਈਚ ਉਹਨਾਂ ਦੇ ਬੈਂਡ ਵੀ ਹੋਣੇ ਚਾਹੀਦੇ, ਪਲੱਸ ਉਹਨਾਂ ਦੇ ਨਾਲ ਇੱਕ ਐਡੀਸ਼ਨਲ ਮੈਥ ਵੀ ਹੋਣਾ ਚਾਹੀਦਾ, ਮੈਥ ਵੀ ਹੋਣਾ ਚਾਹੀਦਾ।
ਓਕੇ ਜੀ।
ਦੂਸਰੀ ਜੀ ਚੀਜ਼ ਦੇਖੀਏ ਜੇ usa 'ਚ ਆ, ਉੱਥੇ ਉਹਨਾਂ ਦੇ ਵੱਖਰੇ ਟੈਸਟ ਆ ਜਿਹੜੇ ਕਿ ਉਹਨਾਂ ਨੂੰ ਜਾ ਕੇ ਬੱਚਿਆਂ ਨੂੰ ਉੱਥੇ ਦੇਣੇ ਪੈਂਦੇ ਆ, ਤਾਂ ਕਿ ਉੱਥੇ ਜਾ ਕੇ ਤੁਸੀਂ ਇਹ ਦੇਖੋ ਨਾ ਵੀ ਜਿਹੜਾ ਇਹ ਮੈਡੀਕਲ ਫੀਲਡ ਆ ਨਾ, ਕੋਈ ਵੀ ਕੰਟਰੀ ਰਿਸਕ ਨਹੀਂ ਲੈਣਾ ਚਾਹੁੰਦੀ ਵੀ ਸਾਡੀ ਕੰਟਰੀ 'ਚ ਆ ਕੇ ਇੱਦਾਂ ਦੇ ਬੰਦੇ ਪੜ੍ਹਾਈ ਕਰਕੇ ਅੱਗੇ ਵਧਣ ਜਿਹੜੇ ਜਿਨ੍ਹਾਂ ਨੂੰ ਕੁਛ ਆਉਂਦਾ ਜਾਂਦਾ ਨਹੀਂ।
ਹੂੰ ਹੂੰ
ਉਹਨਾਂ ਦੀਆਂ ਸਾਰੀਆਂ ਉਹਨਾਂ ਦੇ ਪੈਰਾਮੀਟਰਸ ਆ ਵੀ ਆਹ ਤੁਸੀਂ ਟੈਸਟ ਦਓਗੇ, ਆਹ ਤੁਹਾਡੀ ਇੰਗਲਿਸ਼ ਦੀ ਰਿਕੁਆਇਰਮੈਂਟ ਆ। ਇੰਗਲਿਸ਼ ਦੀ ਰਿਕੁਆਇਰਮੈਂਟ ਉਹਨਾਂ ਨੇ ਇਹ ਰੱਖੀ ਹੋਈ ਹੈ ਕਿਉਂਕਿ ਉਹਨਾਂ ਦੇ ਜ ਕਲਚਰ ਹੀ ਇੰਗਲਿਸ਼ ਆ। ਤੁਸੀਂ ਡਾਕਟਰ ਬਣੋਗੇ ਜਾਂ ਕੋਈ ਨਰਸ ਬਣੋਗੇ, ਤੁਹਾਡਾ ਵਾਰਤਾਲਾਪ ਵੀ ਇੰਗਲਿਸ਼ 'ਚ ਹੀ ਹੋਇਆ ਕਰਨਾ।
ਹੂੰ
ਸੋ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਮੈਂਡੇਟਰੀ ਰੱਖੀਆਂ।
ਬਿਲਕੁਲ।
ਜੇ ਆਪਾਂ ਗੱਲ ਕਰੀਏ ਮੈਡੀਕਲ ਤੋਂ ਇਲਾਵਾ ਇੰਜੀਨੀਅਰਿੰਗ, ਉਹਦੇ ਵਿੱਚ ਥੋੜ੍ਹਾ ਜਿਹਾ ਰਿਲੈਕਸੇਸ਼ਨ ਆ ਹਰ ਕੰਟਰੀ the, but ਫਿਰ ਵੀ ਉਹਦੇ ਵਿੱਚ ਮੈਥ ਜ਼ਰੂਰੀ ਹੈ ਇੰਜੀਨੀਅਰਿੰਗ 'ਚ।
ਹੂੰ
ਹਾਂ, ਇੱਦਾਂ ਦੇ ਕੋਰਸਿਸ ਵੀ ਹੈਗੇ ਆ ਜਿਹੜੇ ਕਿ ਘੱਟ ਪਰਸੈਂਟੇਜ, ਘੱਟ ਆਇਲਸ ਵਗੈਰਾ ਨਾਲ ਵੀ ਕੀਤੇ ਜਾ ਸਕਦੇ ਆ।
ਜੀ।
ਜੇ ਆਪਾਂ australia ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਲੇਬਰ ਸ਼ਾਰਟੇਜ, ਸਕਿੱਲ ਮਾਈਗ੍ਰੇਸ਼ਨ ਦੀ ਸ਼ਾਰਟੇਜ ਇਸ ਟਾਈਮ australia 'ਚ ਆ। ਜੇ ਉੱਥੇ ਸਕਿੱਲ ਦੇ ਕੋਰਸਿਸ ਕਰੀਏ ਤਾਂ ਬਹੁਤ ਵਧੀਆ ਆਪਸ਼ਨਸ ਹੈ।
ਹੂੰ
ਬਟ ਅੱਜ ਦੀ ਡੇਟ ਵਿੱਚ ਜੇ ਆਪਾਂ ਗੱਲ ਕਰੀਏ ਇੰਡੀਆ ਤੋਂ, ਇੰਡੀਆ ਤੋਂ ਜੇ ਗੱਲ ਕਰੀਏ ਪੰਜਾਬ ਤੋਂ, ਬਹੁਤ ਸਾਰਾ ਇੱਦਾਂ ਦਾ ਬੱਚਾ ਹੈ।
ਜੀ। ਹੂੰ
ਮੇਰੇ ਖਿਆਲ ਨਾਲ ਮੈਨੂੰ ਚੌਦਾਂ ਤੋਂ ਪੰਦਰਾਂ ਸਾਲ ਹੋ ਗਏ ਕੰਮ ਕਰਦੇ ਨੂੰ, ਬਟ ਮੋਸਟਲੀ ਬੱਚਾ ਅੱਜ ਦੀ ਡੇਟ 'ਚ ਕਾਮਰਸ ਫੀਲਡ ਵਿੱਚ ਹੀ ਪੜ੍ਹਦਾ ਹਜੇ ਵੀ।
ਜੀ। ਓਕੇ।
ਕਾਮਰਸ ਫੀਲਡ ਵਿੱਚ ਅੱਗੇ ਜਾਣ ਲਈ ਉਹਦੇ ਕੋਲ ਆਪਸ਼ਨਾਂ ਘੱਟ ਜਾਂਦੀਆਂ। ਜੇ ਤੁਸੀਂ ਨਾਨ ਮੈਡੀਕਲ ਸਟਰੀਮ 'ਚ ਪੜ੍ਹੇ ਹੋ ਤਾਂ ਤੁਹਾਡੇ ਕੋਲ ਮੈਥ ਆ, ਤੁਸੀਂ ਮੈਥ ਨਾਲ ਬਿਜ਼ਨਸ ਦੇ ਕੋਰਸਿਸ ਵੀ ਕਰ ਸਕਦੇ ਆ।
ਹੂੰ
ਬਟ ਜੇ ਤੁਸੀਂ ਕਾਮਰਸ ਪੜ੍ਹੇ ਹੋ ਤੇ ਕਾਮਰਸ ਨਾਲ ਤੁਸੀਂ ਅੱਗੇ ਜਾ ਕੇ ਨਾਨ ਮੈਡੀਕਲ ਸਟਰੀਮ ਦੇ ਕੋਰਸਿਸ ਜਾਂ ਮੈਡੀਕਲ ਸਟਰੀਮ ਦੇ ਕੋਰਸਿਸ ਕਰਨਾ ਚਾਹੁੰਦੇ ਆ ਤਾਂ ਉਹ ਤੁਹਾਡੇ ਨਹੀਂ ਹੋਣਗੇ।
ਜੀ। ਹੂੰ ਜੀ।
ਬਟ ਜੇ ਤੁਸੀਂ ਹੋਰ ਫੀਲਡ ਜਿਵੇਂ ਕਿ ਨਾਨ ਮੈਡੀਕਲ 'ਚ ਆ, ਉਹਦੇ ਵਿੱਚ ਤੁਸੀਂ ਸਵਿਚ ਕਰ ਸਕਦੇ ਹੋ।
ਹੂੰ
ਹਾਂ, ਈਵਨ ਤੁਸੀਂ ਕਾਮਰਸ ਵਾਲੇ ਵੀ ਸਵਿਚ ਕਰ ਸਕਦੇ ਹੋ, ਬਟ ਥੋੜ੍ਹਾ ਜਿਹਾ ਟਫ ਟਫ ਹੋ ਜਾਂਦਾ। ਸੋ ਆਪਾਂ ਜੇ ਗੱਲ ਕਰਦੇ ਹਾਂ ਵੀ ਕਿਹੜੇ ਕਿਹੜੇ ਕੋਰਸਾਂ ਦੀ ਗੱਲ ਕਰੀਏ, ਕੋਰਸਾਂ ਦੀ ਸਿਲੈਕਸ਼ਨ ਦੇਖੋ, ਹਰ ਕੰਟਰੀ ਨੇ ਆਪਣੀ ਵੈਬਸਾਈਟ ਤੇ ਪਾਈ ਹੋਈ ਆ ਵੀ ਸਾਨੂੰ ਆਹ ਡਿਮਾਂਡ ਲਿਸਟ ਆ ਆਉਣ ਵਾਲੇ ਚਾਰ ਪੰਜਾਂ ਸਾਲਾਂ 'ਚ, ਆਉਣ ਵਾਲੇ ਸੱਤਾਂ ਸਾਲਾਂ 'ਚ ਆਹ ਡਿਮਾਂਡ ਲਿਸਟ ਆ, ਆਹ ਬੰਦੇ ਸਾਨੂੰ ਇੰਨੇ ਚਾਹੀਦੇ ਆ, ਇੰਨੇ ਅਸੀਂ ਪੱਕੇ ਕਰਾਂਗੇ, ਇਹਦੇ ਵਿੱਚੋਂ ਸਾਨੂੰ ਆਹ ਜੌਬ ਪ੍ਰੋਫਾਈਲ ਚਾਹੀਦੀ ਆ, ਆਹ ਜੌਬ ਪੇ ਪੇ ਰੇਟ ਹੋ ਸਕਦਾ, ਇਸ ਸਿਟੀ ਵਿੱਚ ਚਾਹੀਦੀ ਆ, ਇੰਨੇ ਬੰਦੇ ਚਾਹੀਦੇ ਆ ਜਾਂ ਇਸ ਸਟੇਟ 'ਚ ਚਾਹੀਦੇ ਆ। ਸੋ ਸਾਰਿਆਂ ਦਾ ਵੱਖਰਾ ਵੱਖਰਾ ਪਾਰਟੀਕੂਲਰ ਇੱਕ ਬਣਾਇਆ ਹੋਇਆ। ਤੁਸੀਂ ਈਵਨ ਜੇ ਤੁਸੀਂ ਆਪਾਂ ਅੱਜ ਇੰਡੀਆ ਦੀ ਗੱਲ ਕਰੀਏ, ਇੰਡੀਆ ਵਿੱਚ ਜੇ ਆਪਾਂ ਜੌਬ ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਜੇ ਬੰਗਲੌਰ ਬੰਗਲੌਰ ਤੇ ਆਪਾਂ ਨੋਇਡਾ ਜਾਂ ਗੁੜਗਾਉਂ ਦੀ ਗੱਲ ਕਰੀਏ, ਬਹੁਤ ਸਾਰੇ ਇੰਜੀਨੀਅਰ ਆ, I T ਦੀਆਂ ਡਿਮਾਂਡਸ ਆ। ਤੇ ਜੇ ਆਪਾਂ ਗੱਲ ਕਰੀਏ ਹੋਰ I T ਦੇ ਡਿਮਾਂਡ ਨਾਲ ਨਾਲ ਜੇ ਆਪਾਂ ਹੋਰ ਚੀਜ਼ਾਂ ਦੀ ਗੱਲ ਕਰੀਏ, ਅਕਾਊਂਟਸ ਜਾਂ ਫਾਈਨੈਂਸ਼ੀਅਲ, ਇਹ ਇਹ ਵੀ ਇਸੇ ਫੀਲਡ 'ਚ ਹੀ ਆ ਜਾਂਦੀਆਂ, ਕਿਉਂਕਿ ਹਰ ਬੰਦੇ ਨੂੰ ਇੱਦਾਂ ਦੀਆਂ ਚੀਜ਼ਾਂ ਨਾਲ ਜੋੜਦੀਆਂ ਹੈ। ਸੋ ਆਪਾਂ ਜੇ ਗੱਲ ਕਰੀਏ ਫੀਲਡ ਕਿਹੜਾ ਚੁਣਨਾ ਹੈ, ਉਹ ਹਰ ਬੰਦੇ ਦੇ ਆਪਣੇ ਸਕਿੱਲ ਤੇ ਇੰਟਰਸਟ ਦੇ ਅਕੋਰਡਿੰਗ।
ਇੰਟਰਸਟ ਦੇ ਅਕੋਰਡਿੰਗ। ਜੀ, ਗਾਈਡ ਹੀ ਸਹੀ ਤਰੀਕੇ ਨਾਲ ਨਹੀਂ ਹੁੰਦੇ, ਬੱਚੇ ਮਿਸਗਾਈਡ ਹੋ ਜਾਂਦੇ ਆ। ਪਰ ਜਿਵੇਂ ਕੋਈ ਵੀ ਬੱਚਾ ਤੁਹਾਡੇ ਕੋਲੇ ਆਉਂਦਾ, ਕੇਸ ਅਪਲਾਈ ਕਰਨਾ ਚਾਹੁੰਦਾ ਹੈ, ਤੁਸੀਂ ਬੱਚੇ ਦੀ ਪ੍ਰੋਫਾਈਲ ਦੇਖ ਕੇ ਤੁਸੀਂ ਮਤਲਬ ਉਹਨਾਂ ਨੂੰ ਗਾਈਡ ਕਰਦੇ ਹੋ ਉੱਦਾਂ ਕਿ ਨਹੀਂ, ਤੁਹਾਡਾ ਪ੍ਰੋਫਾਈਲ ਇਦਾਂ ਦੀ ਹੈ, ਤੁਹਾਨੂੰ ਇਹ ਵਾਲਾ ਕੋਰਸ ਲੈਣਾ ਚਾਹੀਦਾ, ਇਹ ਤੁਹਾਡੇ ਲਈ ਬੈਨੀਫੀਸ਼ੀਅਲ ਹੋਏਗਾ?
ਦੇਖੋ, ਹਜੇ ਵੀ ਆਪਾਂ ਜੇ ਗੱਲ ਕਰੀਏ, ਮੈਂ ਗਾਈਡ ਕਰ ਦੂੰਗਾ, ਹੋ ਸਕਦਾ ਦੋ ਬੰਦੇ ਹੋਰ ਗਾਈਡ ਕਰ ਦੇਣਗੇ, ਬਟ ਪ੍ਰੋਬਲਮ ਕੀ ਹੈ ਨਾ, ਪ੍ਰੋਬਲਮ ਬੱਚੇ ਵੱਲੋਂ ਅੱਗਿਓਂ ਆਨਸਰ ਆਂਦਾ, ਤੁਸੀਂ ਜਿਹੜਾ ਮਰਜ਼ੀ ਕੋਰਸ ਲੈ ਦਿਓ, ਸਾਡਾ ਵੀਜ਼ਾ ਲੱਗਣਾ ਚਾਹੀਦਾ।
ਓਕੇ।
ਕਿਉਂਕਿ ਉਹਦਾ ਰਿਸਰਚ ਵਰਕ ਹੀ ਨਹੀਂਗਾ, ਸਾਡਾ ਵੀਜ਼ਾ ਲੱਗਣਾ ਚਾਹੀਦਾ। ਈਵਨ ਅੱਜ ਦੀ ਡੇਟ ਵਿੱਚ ਤਾਂ ਜੇ ਕਿਸੇ ਦਾ ਵੀਜ਼ਾ ਵੀ ਨਹੀਂ ਲੱਗਦਾ, ਉਹ ਤਾਂ ਸਾਰੀ ਇਮੀਗ੍ਰੇਸ਼ਨ ਕੰਸਲਟੈਂਟ ਤੇ ਹੀ ਥੋਪਿਆ ਜਾਂਦਾ ਵੀ ਤੂੰ ਹੀ ਸਾਡਾ ਵੀਜ਼ਾ ਰਿਫਿਊਜ਼ ਕਰਾਇਆ, ਸਾਡੇ ਨੰਬਰ ਵੀ ਪੂਰੇ ਸੀਗੇ, ਸਾਰਾ ਕੁਛ, ਕਿਉਂਕਿ ਕਿਸੇ ਦਾ ਦਿਲ ਨਹੀਂ ਕਰਦਾ ਵੀ ਆਪਦਾ ਬਿਜ਼ਨਸ ਖਰਾਬ ਕਰੂਗਾ। ਇਹ ਆਪਾਂ ਚੀਜ਼ਾਂ ਦੇਖਦੇ ਪਏ ਆ। ਜੇ ਅਸੀਂ ਅੱਜ ਦੀ ਡੇਟ ਵਿੱਚ ਮੰਨ ਲਓ ਵੀ ਮੈਂ ਉਸ ਬੱਚੇ ਨੂੰ ਵਧੀਆ ਸਹੀ ਤਰੀਕੇ ਨਾਲ ਵੀ ਭੇਜੂੰਗਾ, ਹੋ ਸਕਦਾ ਉੱਥੇ ਜਾ ਕੇ ਉਹ ਸਵਿਚ ਕਰ ਲਊਗਾ।
ਜੀ।
ਮੇਰਾ ਇਹ ਕਹਿਣ ਦਾ ਇਹ ਹੈ ਵੀ ਮੈਂ ਅੱਜ ਤੱਕ ਜੋ ਵੀ ਬੱਚੇ ਭੇਜੇ ਆ, ਚਾਹੇ ਤੁਸੀਂ canada ਦੀ ਗੱਲ ਕਰਦੇ ਹੋ, ਚਾਹੇ australia, ਚਾਹੇ ਯੂ ਐਸ ਏ ਦੀ, ਉਹ ਅੱਸੀ ਪਰਸੈਂਟ ਸਹੀ ਰਸਤੇ ਤੇ ਨਹੀਂ ਜਾਂਦੇਗੇ, ਵੀਹ ਪਰਸੈਂਟ ਆ ਸਾਡੀਆਂ ਗੱਲਾਂ ਸੁਣਦੇ ਆ, ਉੱਥੇ ਜਾ ਕੇ ਆਪਦਾ ਬੈਚਲਰ ਪੂਰੀ ਕਰਦੇ ਆ, ਆਪਦੀਆਂ ਮਾਸਟਰਸ ਪੂਰੀਆਂ ਕਰਦੇ ਆ। ਸੋ ਉਹ ਸਾਰੀਆਂ ਚੀਜ਼ਾਂ ਨਾ ਇੱਕ ਬੱਚਿਆਂ ਤੇ ਵੀ ਡਿਪੈਂਡ ਕਰਦਾ, ਕਿਉਂਕਿ ਸਾਡਾ ਕੰਮ ਆ ਵੀਜ਼ਾ ਲਗਵਾ ਕੇ ਉਹਨੂੰ ਉੱਥੇ ਤੱਕ ਪਹੁੰਚਾ ਦਿੱਤਾ, ਉਸ ਤੋਂ ਬਾਅਦ ਰਿਸਪੌਂਸੀਬਿਲਟੀ ਬੱਚੇ ਦੀ ਬਣਦੀ ਆ ਵੀ ਉਹ ਕਿਵੇਂ ਪੜੂਗਾ। ਹਾਂ, ਈਵਨ ਜੇ ਅਸੀਂ ਉਹਨੂੰ ਕੁਝ ਕਹਿੰਦੇ ਵੀ ਆ ਤੇ ਅੱਗਿਓਂ ਕੁਐਸਚਨ ਆਂਦਾ ਵੀ ਤੁਸੀਂ ਤੂੰ ਕੌਣ ਹੁਣ, ਤੇ ਤੁਸੀਂ ਸਾਡਾ ਕੰਮ ਕੀਤਾ, ਅਸੀਂ ਤੁਹਾਨੂੰ ਉਸ ਦੇ ਚੀਜ਼ ਦੇ ਪੈਸੇ ਦਿੱਤੇ ਆ, ਹੁਣ ਤੁਹਾਡਾ ਸਾਡਾ ਕੋਈ ਲੈਣ ਦੇਣ ਨਹੀਂ, ਹੈਲੋ ਹਾਏ ਜ਼ਰੂਰ ਆ, ਅਸੀਂ ਆਪਦੀ ਮਰਜ਼ੀ ਨਾਲ ਆਪ ਚੱਲਾਂਗੇ।
ਅੱਛਾ ਜੀ।
ਕੁਛ ਬੱਚੇ ਇਦਾਂ ਦੇ ਵੀ ਆ ਜਿਹੜੇ ਕਹਿੰਦੇ ਆ, ਸਰ ਤੁਸੀਂ ਦੱਸੋ ਅੱਗੇ ਕੀ ਕਰਨਾ ਚਾਹੀਦਾ, ਕੀ ਆਹ ਚੀਜ਼ਾਂ ਕਰਕੇ ਸਾਨੂੰ ਕੀ ਮਿਲੂਗਾ, ਉੱਥੇ ਜਾ ਕੇ ਵੀ ਪੁੱਛਦੇ ਆ। ਬਟ ਜੇ ਕਿਸੇ ਬੱਚੇ ਨੂੰ, ਇਦਾਂ ਦੇ ਬੱਚੇ ਨੂੰ ਅਸੀਂ ਗਾਈਡ ਕਰਦੇ ਹਾਂ, ਉਹਦਾ ਫਿਊਚਰ ਵੀ ਵਧੀਆ ਬਣਦਾ। ਜੇ ਅਸੀਂ ਜੇ ਅੱਗਿਓਂ ਅਸੀਂ ਕਿਸੇ ਬੱਚੇ ਨੂੰ ਦੱਸਣਾ ਚਾਹੁੰਦੇ ਆ ਵੀ ਹਾਂ, ਉਹ ਅੱਗਿਓਂ ਸਵਾਲ ਹੀ ਇਦਾਂ ਦੇ ਕਰਦਾ ਵੀ ਤੁਸੀਂ ਕੌਣ ਆ, ਇੱਥੇ ਮੈਨੂੰ ਵੀ ਪਤਾ, ਹੁਣ ਤਾਂ ਬਹੁਤ ਏਜੰਟ ਬੈਠੇ ਆ ਇੱਥੇ, ਕੰਸਲਟੈਂਟ ਬੈਠੇ ਆ, ਅਸੀਂ ਉਹਨਾਂ ਤੋਂ ਪੁੱਛਿਆ, ਅਸੀਂ ਉਹਨਾਂ ਤੋਂ ਪੁੱਛਿਆ, ਤੁਸੀਂ ਸਾਨੂੰ ਗਲਤ ਕੋਰਸ 'ਚ ਭੇਜਤਾ ਸੀ, ਤੁਸੀਂ ਸਾਨੂੰ ਇਹ ਕੋਰਸ 'ਚ ਭੇਜਿਆ ਸੀ। ਇਹ ਸਾਰੀਆਂ ਚੀਜ਼ਾਂ ਸਾਹਮਣੇ ਆਉਣੀਆਂ ਚਾਹੀਦੀਆਂ। ਉਸ ਤੇ ਬਾਅਦ ਫਿਰ ਕੰਸਲਟੈਂਟ ਵੀ ਪਿੱਛੇ ਹਟਣਾ ਸ਼ੁਰੂ ਕਰ ਦਿੰਦਾ ਵੀ ਮੈਂ ਤਾਂ ਆਪਦਾ ਕੰਮ ਕਰਤਾ, ਮੇਰਾ ਕੰਮ ਖਤਮ ਹੋ ਗਿਆ, ਮੈਂ ਕਿਉਂ ਆਪਣਾ ਰਿਲੇਸ਼ਨ ਕਿਸੇ ਨਾਲ ਖਰਾਬ ਕਰਨਾ। ਸੋ ਇਹ ਸਾਰੀਆਂ ਚੀਜ਼ਾਂ ਉੱਥੇ ਖਤਮ ਹੋ ਜਾਂਦੀਆਂ।
ਜੀ ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਮੋਸਟਲੀ ਜਦੋਂ ਕਿਤੇ ਕਿਸੇ ਦਾ ਵੀਜ਼ਾ ਨਹੀਂ ਮਿਲਦਾ ਤਾਂ ਕੰਸਲਟੈਂਟ ਤੇ ਸਾਰਾ ਥੋਪ ਦਿੱਤਾ ਜਾਂਦਾ, ਪਰ ਇੱਥੇ ਇਹ ਜਾਣਨਾ ਵੀ ਮੈਨੂੰ ਲੱਗਦਾ ਸਾਰਿਆਂ ਲਈ ਬਹੁਤ ਅਹਿਮ ਹੈ ਵੀ ਜਿਹੜੀ ਵੀਜ਼ਾ ਦਾ ਸਕਸੈਸ ਰੇਟ ਹੈ ਕਿਹੜੀਆਂ-ਕਿਹੜੀਆਂ ਗੱਲਾਂ ਤੇ ਡਿਪੈਂਡ ਕਰਦਾ, ਜਿੱਦਾਂ ਸਟੂਡੈਂਟ ਦੀ ਪ੍ਰੋਫਾਈਲ ਹੋਗੀ, ਉਸ ਤੋਂ ਬਾਅਦ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਮੈਟਰ ਕਰਦੀਆਂ?
ਸਾਰੀਆਂ ਚੀਜ਼ਾਂ ਤੇ ਡਿਪੈਂਡ ਕਰਦਾ। ਦੇਖੋ, ਸਭ ਤੋਂ ਜ਼ਰੂਰੀ ਚੀਜ਼ ਆ ਉਹਦੇ ਪਰਸੈਂਟੇਜ, ਠੀਕ ਹੈ, ਪਲੱਸ ਉਹਦੇ ਇੰਗਲਿਸ਼ ਦੇ ਆਇਲਟਸ ਸਕੋਰ, ਪਲੱਸ ਉਹਨਾਂ ਦੀ ਫੈਮਿਲੀ ਦੀ ਬੈਕਗਰਾਉਂਡ ਬੈਕਗਰਾਉਂਡ ਫਾਈਨੈਂਸ਼ੀਅਲੀ ਬੈਕਗਰਾਉਂਡ।
ਹੂੰ
ਹੁਣ ਤੁਸੀਂ ਇੱਕ ਇੱਦਾਂ ਦੀ ਯੂਨੀਵਰਸਿਟੀ 'ਚ ਐਡਮਿਸ਼ਨ ਪਾ ਰਹੇ ਹੋ ਜਿਹਦੀ ਫੀਸ ਸਾਲ ਦੀ ਵੀਹ ਲੱਖ ਰੁਪਇਆ, ਤੇ ਤੁਹਾਡੀ ਇਨਕਮ ਸਾਲ ਦੀ ਦਸ ਲੱਖ ਰੁਪਇਆ, ਵੀਹ ਲੱਖ ਰੁਪਇਆ ਆਊਗਾ ਕਿੱਥੋਂ, ਇਹ ਵੀ ਦੱਸੋ ਨਾ ਇਹ ਸਾਰੀਆਂ ਚੀਜ਼ਾਂ ਫੈਮਿਲੀ ਦੀ ਬੈਕਗਰਾਉਂਡ ਪਲੱਸ ਫੈਮਿਲੀ ਦੇ ਮੈਂਬਰ।
ਜੀ।
ਜੇ ਮੰਨ ਲਓ ਤੁਹਾਡੀ ਵੀਹ ਲੱਖ ਰੁਪਏ ਦੀ ਇਨਕਮ ਹੈਗੀ ਹੈ, ਤੁਹਾਡੇ ਇੱਕ ਉਹ ਇੱਕ ਬੰਦਾ ਕਮਾ ਰਿਹਾ ਤੇ ਉਹਦੇ ਤੇ ਡਿਪੈਂਡੈਂਟ ਚਾਰ ਆ, ਤੇ ਉਹਨਾਂ ਦੇ ਖਰਚੇ ਕਿੱਥੋਂ ਚੱਲਣਗੇ? ਇਹ ਸਾਰੀਆਂ ਚੀਜ਼ਾਂ ਇੰਟਰਲਿੰਕ ਹੋ ਕੇ ਇੱਕ ਪ੍ਰੋਫਾਈਲ ਨੂੰ ਦੱਸਦੀਆਂ। ਈਵਨ ਜੇ ਤੁਸੀਂ ਕੋਰਸ ਕਰਨ ਜਾ ਰਹੇ ਹੋ ਕੋਰਸ ਕਰਨ ਜਾ ਰਹੇ ਹੋ ਮੰਨ ਲਓ ਸਪੋਜ਼ ਕਰੋ ਤੁਸੀਂ ਇੰਜੀਨੀਅਰਿੰਗ ਕਰ ਰਹੇ ਹੋ, ਇੰਜੀਨੀਅਰਿੰਗ ਕਰਨ ਜਾ ਰਹੇ ਹੋ ਤੁਸੀਂ ਮੈਲਬਨ 'ਚ, ਬਟ ਉਹਦੀ ਡਿਮਾਂਡ ਤੁਸੀਂ ਪਰ ਪਰਥ 'ਚ ਦੇਖਦੇ ਹੋ ਪਏ ਹੋ, ਤੇ ਤੁਸੀਂ ਇਹ ਵੀ ਦੱਸਣਾ ਜ਼ਰੂਰੀ ਸਮਝੋਗੇ ਵੀ ਮੈਲਬਨ 'ਚ ਪੜ੍ਹ ਕੇ ਮੈਂ ਇਹ ਪਰਥ 'ਚ ਜੌਬ ਕਿਉਂ ਕਰੂੰਗਾ, ਇਹਦੀ ਡਿਮਾਂਡ ਤਾਂ ਪਰਥ 'ਚ ਆ, ਵੀ ਬੈਟਰ ਆ ਤੁਸੀਂ ਮੈਲਬਨ ਦੀ ਬਜਾਏ ਪਰਥ ਹੀ ਪੜ੍ਹ ਲਓ। ਸੋ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ, ਕਿਹੜੀ ਡਿਮਾਂਡ ਕਿੱਥੇ ਹੈਗੀ, ਕਿਹੜਾ ਕੋਰਸ ਕਿੱਥੇ ਲਈ ਫਿੱਟ ਬੈਠਦਾ। ਇਹ ਸਾਰੀਆਂ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਇੱਕ ਵੀਜ਼ਾ ਲਗਵਾਉਣ 'ਚ, ਇੱਕ ਵੀਜ਼ਾ ਲਗਵਾਉਣ 'ਚ ਬਹੁਤ ਮਾਇਨੇ ਰੱਖਦੀਆਂ।
ਜੀ
ਹੁਣ ਜੇ ਤੁਸੀਂ ਗੱਲ ਕਰੋ ਨਰਸਸ ਦੀ, ਉੱਥੇ ਉਹਨਾਂ ਦੀ ਸਾਰੇ ਕਿਤੇ ਡਿਮਾਂਡ ਆ, ਉਹ ਸਾਰੇ ਹਸਪੀਟਲ 'ਚ ਡਿਮਾਂਡ ਹੈ, ਹਾਈ ਡਿਮਾਂਡ ਲਿਸਟ ਕੋਰਸ ਹੈ। ਸੋ ਹੋ ਸਕਦਾ ਜਿੱਥੇ ਵੀ ਵੀਜ਼ਾ ਅਪਲਾਈ ਕਰੋ, ਵਧੀਆ ਪ੍ਰੋਫਾਈਲ ਹੋਵੇ, ਵੀਜ਼ਾ ਲੱਗ ਜਾਵੇ। ਹੁਣ ਜੇ ਤੁਸੀਂ ਬਿਜ਼ਨਸ ਦੇ ਕੋਰਸ ਅਕਾਊਂਟਸ ਦੀ ਗੱਲ ਕਰੋ, ਜੇ ਅਕਾਊਂਟੈਂਟ ਦੀ ਉੱਥੇ ਭਰਮਾਰ ਹੋਈ ਪਈ ਹੈ ਤੇ ਅਕਾਊਂਟੈਂਟ ਨੂੰ ਵੀਜ਼ਾ ਕੌਣ ਦਊਗਾ? ਇਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ। ਪਰ ਪ੍ਰੋਫਾਈਲ ਟੂ ਪ੍ਰੋਫਾਈਲ ਵੀਜ਼ਾ ਲੱਗਦਾ, ਸਾਰਿਆਂ ਦੇ ਵੀਜ਼ੇ ਨਹੀਂ ਲੱਗਦੇ।
ਸਾਰਿਆਂ ਦੇ ਰਿਫਿਊਜ਼ ਨਹੀਂ ਹੁੰਦੇਗੇ।
ਜੀ।
ਦੇਖੋ, ਹੁਣ ਅੱਜ ਦੀ ਡੇਟ ਵਿੱਚ ਕਿਸੇ ਵੀ ਕੰਟਰੀ ਦੇ ਇੰਨੇ ਕੁ ਵੀਜ਼ੇ ਅਪਲਾਈ ਹੁੰਦੇ ਆ, ਸਾਰਿਆਂ ਦੇ ਵੀਜ਼ੇ ਨਹੀਂ ਆਉਂਦੇਗੇ।
ਹੂੰ ਜੀ।
ਜਿਨ੍ਹਾਂ ਦੇ ਲੱਗ ਜਾਂਦੇ ਆ, ਉਹਨਾਂ ਦੇ ਟੀਵੀਆਂ ਤੇ ਸੋਸ਼ਲ ਮੀਡੀਆ ਤੇ ਦਿਖਦੇ ਆ।
ਹੂੰ
ਜਿਨ੍ਹਾਂ ਦੇ ਨਹੀਂ ਲੱਗਦੇ, ਉਹ ਤਾਂ ਆਪਦੇ ਗੁਆਂਢੀ ਨੂੰ ਵੀ ਨਹੀਂ ਦੱਸਦਾ ਵੀ ਸਾਡਾ ਵੀਜ਼ਾ ਰਿਫਿਊਜ਼ ਹੋ ਗਿਆ। ਉਹ ਤਾਂ ਲੁਕਦਾ ਛੁਪਦਾ ਹੀ ਰਹਿੰਦਾ ਵੀ ਦੱਸੀ ਨਾ ਭਰਾਵਾ।
ਹੂੰ
ਏਜੰਟ ਵੀ ਸਾਨੂੰ ਵੀ ਫੋਨ ਕਰਕੇ ਕਹਿ ਦਿੰਦੇ, ਸਾਡੇ ਗੁਆਂਢੀ ਨੂੰ ਨਾ ਦੱਸ ਦਿਓ, ਸਾਡਾ ਗੁਆਂਢੀ ਤੁਹਾਡੇ ਕੋਲੇ ਆਇਆ ਹੋਇਆ, ਪਲੀਜ਼ ਦੱਸਿਓ ਨਾ ਸਾਡਾ ਵੀਜ਼ਾ ਰਿਫਿਊਜ਼ ਹੋ ਗਿਆ।
ਅੱਛਾ ਹੂੰ
ਪਤਾ ਨਹੀਂ ਕੀ ਪ੍ਰੋਬਲਮ ਹੁੰਦੀ ਆ, ਇਹ ਚੀਜ਼ਾਂ ਵੀ ਨਹੀਂ ਦੱਸਣ ਨੂੰ ਕਹਿ ਕਹਿ ਦਿੰਦੇ ਆ ਵੀ ਵੀਜ਼ਾ ਰਿਫਿਊਜ਼ ਤਾਂ ਛੱਡੋ, ਜੇ ਲੱਗ ਵੀ ਗਿਆ ਇਹ ਵੀ ਨਹੀਂ ਦੱਸਣਾ ਸਾਡੇ ਬੈਂਡ ਕਿੰਨੇ ਸੀਗੇ।
ਹੂੰ
ਹੋ ਸਕਦਾ ਉਹ ਛੇ ਆਏ ਹੁੰਦੇ ਆ ਤਾਂ ਸੱਤ ਦੱਸੇ ਹੁੰਦੇ ਆ।
ਅੱਛਾ ਜੀ। ਹੂੰ
ਇਹ ਸਾਰੀਆਂ ਚੀਜ਼ਾਂ, ਬਹੁਤ ਚੀਜ਼ਾਂ ਇੱਦਾਂ ਦੀਆਂ ਹੈਗੀਆਂ।
ਜੀ।